ਸਾਰੇ ਕਿਸਾਨ ਬਜ਼ੁਰਗ ਮਿਲੇ ਕਹਿੰਦੇ ਇਸ ਗੱਲ ਦਾ ਤਾਂ ਨਜ਼ਾਰਾ ਹੈ ਹੀ ਕਿ ਬਿਜਲੀ ਆਉਂਦੀ ਆਉਂਦੀ ਹੈ ਪਰ ਇਸ ਗੱਲ ਦਾ ਵੀ ਨਜ਼ਾਰਾ ਹੈ ਕਿ ਕਣਕ ਪੱਕ ਗਈ ਪੂਰੀ ਕਣਕ ਇੱਕ ਦਿਨ ਵੀ ਰਾਤ ਨੂੰ ਖੇਤ ਨਹੀਂ ਗਏ ਸੀ ਘਰੇ ਪਰਿਵਾਰ ਨਾਲ ਅਮਰ ਟੈਂਕ ਤੇ ਸੌਂਦੇ ਉਹ ਵੀ ਚੱਲਦੀ ਆ 24 ਘੰਟੇ ਚੱਲਦੀ ਆ ਜੀ ਸਾਰਿਆਂ ਨੂੰ ਪਤਾ ਹੈ ਹੁਣ ਇੰਡਸਟਰੀ ਨੂੰ ਵੀ ਬਿਜਲੀ ਸਸਤੀ ਦੇਵਾਂਗੇ ਉਹਦੇ ਨਾਲ ਇੰਡਸਟਰੀ ਆਊਗੀ ਬਹੁਤ ਸਾਰੀ ਇਸ ਤੋਂ ਇਲਾਵਾ ਜਿਹੜਾ ਆਪਾਂ ਨੇ ਸਿਲਸਾ ਸ਼ੁਰੂ ਕੀਤਾ ਘਰ ਘਰ ਰਾਸ਼ਨ ਦਾ ਉਹ ਤੁਹਾਡੇ ਘਰਾਂ 'ਚ ਪਹੁੰਚਣ ਲੱਗਿਆ ਉਹ ਤੁਹਾਡੇ ਘਰਾਂ 'ਚ ਪਹੁੰਚ ਹਜੇ ਕੰਮ ਜਿਹੜੇ ਹੋਣਗੇ ਸਰਕਾਰੀ ਉਹ ਆਪਾਂ ਜਿਹੜੇ ਨੇ ਤੁਹਾਡੇ ਕਹੇ ਸੀ ਕਿ ਕਿੰਨੇ ਵਜੇ ਤੁਹਾਡੇ ਤੋਂ ਕੋਈ ਸਰਟੀਫਿਕੇਟ ਬਣਾਉਣਾ ਤੁਸੀਂ ਕਾਰੇ ਪਤਾ ਲੱਗੇ ਆਉਗਾ ਇਹ ਚਿੱਪ ਵਾਲੇ ਜਿਹੜੇ ਕੰਮ ਦਿੰਦੇ ਨੇ ਹਾਂ ਚਿੱਪ ਵਾਲੇ ਮੀਟਰ ਨਾਲ ਕਰਦੇ ਹਾਂ ਹਾਂ ਜੋ ਨਹੀਂ ਕੋਈ ਏਦਾਂ ਦਾ ਕੰਮ ਨਹੀਂ ਹੋਊਗਾ ਕੋਈ ਏਦਾਂ ਦੀ ਫਾਈਲ ਮੈਂ ਸਾਈਨ ਨਹੀਂ ਕਰਦਾ ਜਿਹਦੇ ਨਾਲ ਲੋਕਾਂ ਦੀ ਜੇਬ ਤੇ ਕੋਈ ਭਾਰ ਪੈਂਦਾ ਹੋਵੇ ਹਾਂ ਇਹੋ ਜੀ ਫਾਈਲ ਮੈਂ ਕੋਈ ਸ਼ਰਤਾਂ ਨਹੀਂ ਕਿ ਇਹਨਾਂ ਲੀਡਰਾਂ ਦੀ ਜੇਬ ਚੋਂ ਜਾਂ ਤੁਹਾਡਾ ਲੁੱਟਿਆ ਹੋਇਆ ਪੈਸਾ ਨਿਕਲਦਾ ਹੋਵੇ। ਸੋ ਕੱਸੀਆਂ ਦਾ ਪਾਣੀ ਉਹ ਪੁਰਾਣੀਆਂ 25-25 ਸਾਲ 30-30 ਸਾਲ ਜਿਹੜੀਆਂ ਪੁਰਾਣੀਆਂ ਕੱਸੀਆਂ ਸੂਏ ਰਜਵਾਹੇ ਬੰਦ ਹੋ ਗਏ ਸੀ ਉਹ ਆਪਾਂ ਨੇ ਦੁਬਾਰਾ ਚਾਲੂ ਕਰਤੇ ਅੱਜ ਜਿਉ ਬੈਲ ਜਿਹੜੇ ਨੇ ਉਹ ਕੱਟ ਚੱਲਦੇ ਨੇ ਨਹਿਰ ਦੇ ਪਾਣੀ ਨਾਲ ਜਿਹੜਾ ਉਹ ਖੇਤਾਂ ਨੂੰ ਪਾਣੀ ਲੱਗ ਰਿਹਾ ਹੈ ਹਰ ਰੋਜ਼ 12 ਤੋਂ 13 ਕਿਲੋਮੀਟਰ ਪਾਈਪਾਂ ਪੈ ਰਹੀਆਂ ਨੇ ਹਰ ਹੋ ਜਾ ਐਵਰੇਜ ਕੱਢੀਏ ਤਾਂ ਅਸੀਂ ਨਹਿਰੀ ਪਾਣੀ ਨਾਲ ਇੰਨਾ ਨਹਿਰੀ ਪਾਣੀ ਕਾਮ ਕਰ ਦੇਣਾ ਪੰਜਾਬ 'ਚ ਜੋ ਟਿਊਬਵਲ ਖੜ ਗਏ 14.5 ਲੱਖ ਟਿਊਬਵਲ ਪੰਜਾਬ 'ਚ ਤਾਂ ਥੱਲੋਂ ਧਰਤੀ 'ਚੋਂ ਪਾਣੀ ਵੀ ਬਚੂ ਤੇ ਗੁਰੂ ਸਾਹਿਬ ਦਾ ਜਿਹੜਾ ਬਚਨ ਬਬਨ ਗੁਰੂ ਪਾਣੀ ਪੀਤਾ ਮਾਤਾ ਮਾਤਾ ਉਹਦੇ ਤੇ ਵੀ ਥੋੜਾ ਜਿਹਾ ਪੈਰਾ ਦੇਵਾਂਗੇ ਤੇ ਨਾਲ ਬਿਜਲੀ ਵੀ ਬਚੂਗੀ ਤੇ ਨਾਲ ਜਿਹੜਾ ਉਹ ਪਾਣੀ ਹੈ ਨਹਿਰੀ ਉਹ ਉਪਜਾਊ ਸ਼ਕਤੀ ਵਾਲਾ ਪਾਣੀ ਹੈ ਉਹ 'ਚ ਮਿਨਰਲ ਤਾਂ ਆਉਂਦੇ ਨੇ ਹਨ ਸੋ ਇਸ ਕਰਕੇ ਮੈਂ ਤੁਹਾਡੇ ਨਾਲ ਆ ਪੈਸਾ ਪੈਸਾ ਖਾਣ ਵਾਲੀ ਤਾਂ ਤੁਸੀਂ ਭੁੱਲੀ ਜਾਓ ਪਰ ਹਾਂ ਜਿਨ੍ਹਾਂ ਨੇ ਖਾਧਾ ਉਹਨਾਂ ਦਾ ਮੈਂ ਇੱਕ ਅਗਰ ਪੈਸਾ ਵੀ ਨਹੀਂ ਛੱਡਦਾ ਔਰ ਜਨਤਾ ਦਾ ਖਾਤਾ ਦਾ ਪੈਸਾ ਵਾਪਸ ਲੈ ਕੇ ਜੰਨਤਾ ਦਾ ਖਾਤਾ ਦਾ ਪੈਸਾ ਵਾਪਸ ਲੈ ਕੇ ਜਨਤਾ ਦਾ ਖਾਤਾ ਦਾ ਪੈਸਾ ਵਾਪਸ ਲੈ ਕੇ ਜਨਤਾ ਨੂੰ ਹੀ ਦੇਣਾ ਹੈ ਆਮ ਆਦਮੀ ਕਲੀਨਿਕ ਖੋਲਾਂਗੇ ਸਕੂਲ ਸ਼ਾਨਦਾਰ ਹੋਗੇ ਹਸਤਾਂ ਚ ਜਿਹੜੀਆਂ ਦਵਾਈਆਂ ਨੇ ਬਾਰੋਂ ਨਹੀਂ ਮਿਲਦੀਆਂ ਅੰਦਰੋਂ ਹੀ ਮੈਂਦੀਆਂ ਜੇ ਕੋਈ ਦਵਾਈ ਹੈ ਨਹੀਂ ਡਾਕਟਰ ਬਾਹਰੋਂ ਲੈ ਕੇ ਆਊਗਾ ਮਰੀਜ਼ ਨਹੀਂ ਜਾਊਗਾ ਬਾਹਰ ਹਾਂਜੀ ਹੁੰਦਾ ਜੀ ਹੁੰਦਾ ਜੀ ਹੁੰਦਾ ਜੀ ਸੋ ਬਿਲਕੁਲ ਇਸੇ ਦਾ ਹੁਣ ਇਹ ਦੱਬਣਾ ਚਾਹੁੰਦੇ ਨੇ ਅਰਵਿੰਦ ਕੇਦਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਅਰਵਿੰਦ ਕੇਦਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲੂਗੇ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰਾਂਗੇ ਸੋ ਉਹਨਾਂ ਨੇ ਨਾ ਖੜਾਂਗੇ ਚਟਾਨ ਵਾਂਗੂ ਇਹ ਮੌਕਾ ਇਹ ਟਾਈਮ ਹੈ ਜੀ ਸੰਕਟ ਦਾ ਸਮਾਂ ਵਫਾਦਾਰੀਆਂ ਪਰਖਦਾ ਹੈ ਤੁਸੀਂ ਇੰਨੀ ਭਾਰੀ ਗਿਣਤੀ ਚ ਨਾਲ ਖੜੇ ਹੋ ਹਾਂਜੀ ਔਰ ਤੁਹਾਨੂੰ ਮੈਂ ਦੱਸ ਦੇਣਾ ਚਾਹਨਾ 2024 ਦੀ ਇਲੈਕਸ਼ਨ ਦਾ ਸਮਝ ਲਓ ਮੇਰਾ ਇਹ ਪਬਲਿਕ ਦੇ ਵਿੱਚ ਪਹਿਲਾ ਪਾਸਾ ਇੱਥੋਂ ਸ਼ੁਰੂ ਕੀਤਾ ਹੈ ਸੰਗੋਤ ਸਾਹਿਬ ਦੀ ਤਰਫੋਂ ਹੋ ਰਿਹਾ ਹੋ ਰਿਹਾ ਆਉਣ ਵਾਲੇ ਦਿਨਾਂ ਚ ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਬਕਾਇਦਾ ਪ੍ਰੋਗਰਾਮ ਬਣਾਵਾਂਗੇ ਤਾਂ ਉਹੀ ਤੁਸੀਂ ਮੈਨੂੰ ਹੱਥ ਦਿਓ ਪ੍ਰੋਗਰਾਮ ਬਣਾਵਾਂਗੇ ਕੋਈ ਨਹੀਂ ਧੱਕਾ ਕਰ ਸਕਦਾ ਇਹਨਾਂ ਦਾ ਛੋਟਾ ਹੱਕ ਅਸੀਂ ਦਿਨਾਂ ਚ ਮਰਿੰਡੇ ਵਾਸਤੇ ਪ੍ਰੋਗਰਾਮ ਬਣਾਵਾਂਗੇ ਆਪਣਾ ਕੋਈ ਸਮੱਸਿਆ ਵਾ ਸੁਝਾ ਜਿਹੜੇ ਨੇ ਉਹ ਲਿਖ ਕੇ ਰੱਖ ਲਿਓ ਮੈਨੂੰ ਫੜਾ ਦਿਓ ਕਿਉਂਕਿ ਜਦੋਂ 13 ਦੀਆਂ 13 ਆ ਗਈਆਂ ਨਾ ਉਹਦੀ ਸ਼ਕਤੀ ਇੰਨੀ ਬਚੂਗੀ ਇਸ ਸੈਂਟਰ ਦੀ ਮਜਾਲ ਨਹੀਂ ਹੈਗੀ ਕਿ ਇੱਕ ਪੈਸਾ ਵੀ ਪੰਜਾਬ ਦਾ ਸਾਹਾ ਸਾਹ ਤੇਰੇ ਜਿਓ ਕਰਕੇ ਹਟਾਂਗੇ ਤੇਰਾ